ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਬਹੁਤ ਸੋਹਣੇ, ਪਿਆਰੇ ਤੇ ਬੜੇ ਹੀ ਵਧੀਆ ਕੰਟਰਾਸਟ ਦੇ ਨਾਲ ਨਵੇਂ-ਨਵੇਂ ਸੂਟ ਲੈ ਕੇ ਆਈ ਹਾਂ। ਇਹ ਪਹਿਲਾਂ ਵੀ ਆਏ ਸੀ, ਬਟ ਇਹ ਆ ਕਿ ਹੁਣ ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਉਸ ਟਾਈਮ, ਹੁਣ ਫਿਰ ਤੋਂ ਇਹਨਾਂ ਨੂੰ ਅਸੀਂ ਬਣਾ ਕੇ ਲੈ ਕੇ ਆਏ ਹਾਂ। ਇਹਨਾਂ ਦਾ ਜਿਹੜਾ ਕਿ ਫੈਬਰਿਕ ਬਹੁਤ ਪਿਆਰਾ ਤੇ ਸੁਪੀਰੀਅਰ ਹੈ। ਸ਼ਰਟ ਜਿਹੜੀ ਆਏਗੀ ਔਰਗੈਂਜ਼ਾ ਦੇ ਵਿੱਚ ਆਏਗੀ। ਟੋਟਲ ਹੈਂਡ ਵਰਕ ਹੈ ਸ਼ਰਟ ਤੇ ਤੇ ਬਾਟਮ ਤੇ, ਤੇ ਦੁਪੱਟੇ ਜਿਹੜੇ ਨਾਲ ਉਹ ਬਾਟਮ ਦੇ ਕਲਰ ਵਾਲੇ ਸੇਮ ਆਉਣਗੇ। ਜਿਵੇਂ ਦੀ ਲੈਸ ਲੱਗੀ ਹੈ ਦੁਪੱਟੇ ਤੇ, ਡਿਫਰੈਂਟ ਡਿਫਰੈਂਟ ਹੈ ਸਾਰਿਆਂ ਤੇ, ਉਵੇਂ ਦੀ ਹੀ ਆਏਗੀ। ਜਿਹੜੇ ਵੀ ਕਲਰ ਕੰਬੀਨੇਸ਼ਨ ਤੁਸੀਂ ਅਗਰ ਬਾਈ ਕਰੋਗੇ, ਤੁਸੀਂ ਅਗਰ ਬਾਈ ਕਰਨਾ ਹੈ ਤਾਂ ਜੋ ਵੀ ਲੈਸ ਦੁਪੱਟੇ ਤੇ ਜਿਸ ਵੀ ਸਟਾਈਲ ਦੀ ਲੱਗੀ ਹੋਈ ਆ, ਉਹੀ ਆਏਗੀ। ਡਿਫਰੈਂਟ ਡਿਫਰੈਂਟ ਇਹ ਤਿੰਨ ਚਾਰ ਤਰ੍ਹਾਂ ਦੀਆਂ ਲੈਸਾਂ ਸਭ ਤੇ ਲੱਗੀਆਂ ਹੋਈਆਂ ਨੇ ਤੇ ਜੋ ਜਿਹੜੇ ਨਾਲ ਬਣੀ ਆ ਉਹੀ ਆਏਗੀ। ਬਾਕੀ ਇਹਨਾਂ ਤੇ ਜਿਹੜਾ ਹੈਂਡ ਵਰਕ ਹੈ, ਗਲੇ ਤੇ ਹੋਇਆ ਹੈ, ਪੌਂਚੇ ਤੇ ਹੋਇਆ ਹੈ। ਜੇਕਰ ਤੁਸੀਂ ਸਲਵਾਰ ਬਣਾਉਂਦੇ ਹੋ ਜਾਂ ਪਲਾਜ਼ੋ, ਤੁਹਾਡੀ ਆਪਣੀ ਚੋਇਸ ਹੈ। ਤੇ ਇਹਦਾ 3 ਮੀਟਰ ਦਾ ਬਾਟਮ ਦਾ ਫੈਬਰਿਕ ਮਿਲੇਗਾ, ਪੂਰਾ ਖੁੱਲ੍ਹਾ ਡੁੱਲਾ ਕੱਪੜਾ ਹੈ। ਸ਼ਰਟ ਦਾ ਫੈਬਰਿਕ 3 ਮੀਟਰ ਦੇ ਨੀਅਰ ਅਬਾਊਟ ਹੈ ਤੇ ਸਾਰਾ ਜਿਹੜਾ ਸ਼ਰਟ ਦੇ ਉੱਪਰ ਜਾਂ ਬਾਟਮ ਤੇ ਵਰਕ ਹੋਇਆ ਹੈ, ਹੈਂਡ ਵਰਕ ਹੈ ਸਾਰੇ ਦਾ ਸਾਰਾ ਤੇ ਕੰਟਰਾਸਟ ਬਹੁਤ ਸੋਹਣਾ। ਜਿਵੇਂ ਦਾ ਬਾਟਮ ਦਾ ਤੇ ਦੁਪੱਟੇ ਦਾ ਕਲਰ ਹੈ, ਸੇਮ ਉਵੇਂ ਦਾ ਕਲਰ ਵੀ ਜਿਹੜਾ ਸ਼ਰਟ ਵਿੱਚ ਦਿੱਤਾ ਗਿਆ ਹੈ। ਸਲੀਵਸ ਤੇ ਵੀ ਨਾਲ ਇਹਨਾਂ ਦੇ ਉੱਤੇ ਵਰਕ ਆਏਗਾ। ਹੈਵੀ ਹੈ, ਪਾਰਟੀ ਵੇਅਰਸ ਲੁੱਕ ਹੈ। ਬਹੁਤ ਸੋਹਣੇ ਸੋਹਣੇ ਸੂਟ ਨੇ, ਸਾਰੇ ਹੀ ਰੰਗ ਬਹੁਤ ਪਿਆਰੇ ਕੰਟਰਾਸਟ ਕੀਤੇ ਗਏ ਨੇ। ਤੁਸੀਂ ਅਗਰ ਸੂਟ ਬਾਈ ਕਰਨਾ ਹੈ ਜਾਂ ਕੋਈ ਵੀ ਕੁਐਰੀ ਕਰਨੀ ਹੈ ਕਿਸੇ ਵੀ ਸੂਟ ਦੇ ਬਾਰੇ ਵਿੱਚ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਹੈ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ, ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਮੈਂ ਕੋਸ਼ਿਸ਼ ਕਰਦੀ ਹਾਂ ਕਿ ਜਿੰਨੀ ਜਲਦੀ ਹੋ ਸਕੇ ਸਭ ਨੂੰ ਰਿਪਲਾਈ ਮਿਲੇ। ਅਗਰ ਨਹੀਂ ਆਉਂਦਾ ਤਾਂ ਮੈਨੂੰ ਫਿਰ ਤੋਂ ਇੱਕ ਮੈਸੇਜ ਕਰ ਦਿਓ ਤਾਂ ਕਿ ਮੈਂ ਤੁਹਾਡਾ ਮੈਸੇਜ ਜਿਹੜਾ ਉੱਪਰ ਆ ਜਾਏ, ਤੁਹਾਨੂੰ ਜਿੰਨੀ ਜਲਦੀ ਹੋ ਸਕੇ ਮੈਂ ਰਿਪਲਾਈ ਕਰ ਦੇਵਾਂ। ਛੋਟੀ ਜਿਹੀ ਵੀਡੀਓ ਹੈ, ਕਲੈਕਸ਼ਨਾਂ ਬਹੁਤ ਪਿਆਰੀਆਂ ਨੇ, ਤਿੰਨ ਤਰ੍ਹਾਂ ਦੇ ਸੂਟ ਲੈ ਕੇ ਆਈ ਹਾਂ ਅੱਜ ਦੀ ਵੀਡੀਓ ਦੇ ਵਿੱਚ। ਤੇ ਚਲੋ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Thank you for watching my video.